ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਮੈਂ ਗੁਰਮੀਤ ਸਿੰਘ ਜੀਐਸ ਮੋਟਰਸ ਤਲਵੰਡੀ ਸਾਬੋ ਤੋਂ। ਉਮੀਦ ਹੈ ਸਾਰੇ ਭਰਾ ਠੀਕ ਹੋਣਗੇ। ਅੱਜ ਆਪਾਂ ਭਰਾਵਾਂ ਲਈ ਇੱਕ ਸਪੈਸ਼ਲ ਲੈ ਕੇ ਆਏ ਹਾਂ ਮਰੂਤੀ ਪਚਾਨਵੇਂ ਮਾਡਲ, ਯਾਨੀ ਕਿ ਉੱਨੀ ਸੌ ਪਚਾਨਵੇਂ ਜਿਹੜਾ ਮਾਡਲ ਆਪਣੇ ਕੋਲ ਗੱਡੀ ਆਈ ਹੈ ਜੀ। ਗੱਡੀ ਦੇਵਾਂਗੇ ਆਪਾਂ ਬਹੁਤ ਹੀ ਘੱਟ ਪੈਸਿਆਂ ਦੇ ਵਿੱਚ, ਬਹੁਤ ਹੀ ਘੱਟ ਪੈਸੇ, ਮੰਨ ਲਓ ਵੀ ਕੁੱਲ ਹੀ ਪੱਚੀ ਹਜ਼ਾਰ ਰੁਪਏ ਦੇ ਵਿੱਚ, ਪੱਚੀ ਹਜ਼ਾਰ ਰੁਪਏ ਦੇ ਵਿੱਚ ਭਾਈਆਂ ਨੂੰ ਅੱਜ ਮਰੂਤੀ ਦੇਣੀ ਹੈ। ਜਿਹੜੇ ਵੀਰ ਨੇ ਗੱਡੀ ਲੈਣੀ ਹੋਵੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਤੇ ਕਿਹੜੇ ਕਿਹੜੇ ਭਰਾ ਆਪਣੀ ਵੀਡੀਓ ਦੇਖ ਰਹੇ ਆ, ਕਿੱਥੋਂ ਦੇਖ ਰਹੇ ਆ, ਇੱਕ ਵਾਰੀ ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ ਜੀ। ਗੱਡੀ ਆਪਣੇ ਕੋਲੇ ਆ ਚੁੱਕੀ ਹੈ ਜੀ, ਪਚਾਨਵੇਂ ਮਾਡਲ ਹੈ, ਫਰੰਟ ਵਾਲੇ ਟਾਇਰ ਗੱਡੀ ਦੇ ਬਿਲਕੁਲ ਨਵੇਂ ਨੇ, ਪੰਜਾਬ ਨੰਬਰ ਹੈ ਪੀ ਬੀ ਛੱਤੀ। ਕੰਡੀਸ਼ਨ ਭਰਾਵਾਂ ਨੂੰ ਪੂਰੀ ਫੁੱਲ ਚੈੱਕ ਕਰਵਾਵਾਂਗੇ। ਸੋ ਜਿਹੜੇ ਵੀਰ ਨੇ ਗੱਡੀ ਲੈਣੀ ਹੋਵੇ, ਮੋਬਾਈਲ ਨੰਬਰ ਸਾਡਾ ਹੈਗਾ ਅਠਾਨਵੇਂ ਸੱਤ ਸੌ ਸਤਾਹਠ ਛਿਹੱਤਰ ਸੱਤ ਸੌ ਬੱਤੀ ਸਾਡਾ ਮੋਬਾਈਲ ਨੰਬਰ ਹੈ ਜੀ, ਕਾਲ ਕਰ ਲਿਓ। ਇੱਕ ਵਾਰ ਚਾਰੇ ਸਾਈਡਾਂ ਤੋਂ ਤੁਸੀਂ ਗੱਡੀ ਦਿਖਾ ਦਿਓ, ਚਾਰੇ ਸਾਈਡਾਂ ਤੋਂ ਗੱਡੀ ਦੇਖ ਸਕਦੇ ਹੋ। ਗੱਡੀ ਦੀ ਜਿਹੜੀ ਓਰੀਜਨਲਿਟੀ ਹੈ, ਪੂਰੀ ਦੀ ਪੂਰੀ ਕਾਰ ਇਹ ਓਰੀਜਨਲ ਹੈ ਜੀ, ਸਾਫ਼ ਕੰਡੀਸ਼ਨ ਦੀ ਕਾਰ ਪਈ ਹੈ। ਜਿਵੇਂ ਕਿ ਸਾਰੇ ਭਰਾਵਾਂ ਨੂੰ ਪਤਾ ਹੀ ਹੈ, ਆਪਾਂ ਮਕੈਨੀਕਲ ਦਾ ਕੰਮ ਕਰਦੇ ਹਾਂ, ਇੰਜਨ ਗੇਅਰ ਗੱਡੀ ਦੀ ਗਾਰੰਟੀ ਹੋਊਗੀ। ਚਾਰੇ ਸਾਈਡਾਂ ਤੋਂ ਦੇਖ ਸਕਦੇ ਹੋ, ਗੱਡੀ ਬਿਲਕੁਲ ਸਾਫ਼ ਪਈ ਹੈ। ਗੱਡੀ ਦਾ ਰੰਗ ਆ ਸਾਰੇ ਦਾ ਸਾਰਾ ਇਹ ਓਰੀਜਨਲ ਹੀ ਪਿਆ ਹੈਗਾ, ਕੋਈ ਵੀ ਕਾਰ ਦੇ ਵਿੱਚ ਪ੍ਰੋਬਲਮ ਨਹੀਂ। ਗੱਡੀ ਦੇ ਵਿੱਚ ਜਿਹੜੀ ਵੀ ਪ੍ਰੋਬਲਮ ਹੋਊ, ਸਾਰੇ ਭਰਾਵਾਂ ਨੂੰ ਆਪਾਂ ਦੱਸਾਂਗੇ। ਗੱਡੀ ਦੇ ਸਿਰਫ ਇਕੱਲੇ ਬੈਰਿੰਗ ਪੈਣ ਵਾਲੇ ਆ। ਗੱਡੀ ਤੁਸੀਂ ਇੱਕ ਵਾਰੀ ਪੂਰੀ ਚੈੱਕ ਕਰ ਲਓ। ਪੰਜਾਬ ਨੰਬਰ ਗੱਡੀ ਹੈ ਜੀ, ਚਾਰੇ ਸਾਈਡਾਂ ਤੋਂ ਗੱਡੀ ਸਾਫ਼ ਪਈ ਹੈ। ਬਾਕੀ ਸਭ ਤੋਂ ਪਹਿਲਾਂ ਜਿਹੜੀ ਗੱਡੀ ਆਈ ਸੀ ਐਸ ਐਸ ਅੱਸੀ, ਐਸ ਐਸ ਅੱਸੀ ਤੋਂ ਬਾਅਦ ਹੀ ਇਹ ਵਾਲਾ ਮਾਡਲ ਆਇਆ ਸੀਗਾ ਜੀ। ਚੈੱਕ ਕਰ ਲਓ ਪੂਰੀ ਦੀ ਪੂਰੀ ਕੰਡੀਸ਼ਨ। ਜਿਹੜੇ ਵੀਰ ਨੇ ਲੈਣੀ ਹੈ ਗੱਡੀ, ਸਾਨੂੰ ਕਾਲ ਕਰ ਲਿਓ। ਨਾਲ ਨਾਲ ਭਰਾਵਾਂ ਨੂੰ ਆਪਾਂ ਇੰਟੀਰੀਅਰ ਦਿਖਾਵਾਂਗੇ, ਇੰਜਨ ਰੂਮ ਦਿਖਾਵਾਂਗੇ। ਗੱਡੀ ਦੀ ਬੈਟਰੀ ਵੀ ਬਿਲਕੁਲ ਨਵੀਂ ਹੈ ਜੀ। ਚਾਰੇ ਸਾਈਡਾਂ ਤੋਂ ਇੱਕ ਵਾਰੀ ਸਾਰੇ ਭਰਾਵਾਂ ਨੂੰ ਗੱਡੀ ਆਪਾਂ ਦਿਖਾ ਰਹੇ ਹਾਂ। ਨਾਲ ਨਾਲ ਗੱਡੀ ਦੇ ਆਪਾਂ ਇੱਕ ਵਾਰੀ ਭਰਾਵਾਂ ਨੂੰ ਇੰਟੀਰੀਅਰ ਵੀ ਚੈੱਕ ਕਰਵਾ ਦਿੰਦੇ ਹਾਂ, ਤੁਸੀਂ ਇੰਟੀਰੀਅਰ ਵੀ ਦੇਖ ਸਕਦੇ ਹੋ। ਜਿਵੇਂ ਵੀ ਸਾਡੇ ਕੋਲ ਗੱਡੀ ਇਹ ਆਈ ਹੈ, ਆਪਾਂ ਉਵੇਂ ਦੀ ਉਵੇਂ ਕਾਰ ਇਹ ਚੈੱਕ ਕਰਵਾ ਰਹੇ ਹਾਂ ਜੀ। ਇਸ ਸਾਈਡ ਤੋਂ ਚੈੱਕ ਕਰ ਸਕਦੇ ਹੋ, ਰੀਅਰ ਤੋਂ ਵੀ ਦਿਖਾ ਦਿਓ ਵੀਰੇ। ਬਾਕੀ ਇੱਕ ਵਾਰੀ ਭਰਾਵਾਂ ਨੂੰ ਗੱਡੀ ਦੇ ਆਪਾਂ ਬੋਨਟ ਚੱਕ ਕੇ ਵੀ ਚੈੱਕ ਕਰਵਾ ਦਿੰਦੇ ਹਾਂ। ਲਓ ਜੀ, ਇੱਕ ਵਾਰੀ ਸਾਰੇ ਭਰਾ ਤੁਸੀਂ ਗੱਡੀ ਦਾ ਇੰਜਨ ਰੂਮ ਚੈੱਕ ਕਰ ਸਕਦੇ ਹੋ। ਗੱਡੀ ਦਾ ਇੰਜਨ ਰੂਮ ਵੀ ਬਿਲਕੁਲ ਓਕੇ ਪਿਆ ਹੈ ਜੀ। ਗੱਡੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਪਾਵਰ ਜ਼ੋਨ ਦੀ ਬੈਟਰੀ ਆ। ਗੱਡੀ ਸਿਰਫ ਜਿਹੜੀ ਕੱਲੀ ਇਹ ਵਾਸ਼ ਕਰਨ ਵਾਲੀ ਆ, ਹੋਰ ਗੱਡੀ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ। ਅੱਜ ਆਪਾਂ ਜਲਦੀ ਜਲਦੀ ਜਿਹੜੀ ਇਹਦੀ ਵੀਡੀਓ ਬਣਾ ਰਹੇ ਹਾਂ ਤਾਂ ਕਿ ਜਿਹੜੇ ਵੀਰ ਦੀ ਇਹ ਗੱਡੀ ਹੈ ਜੀ, ਵੀਰ ਨੇ ਇਹ ਗੱਡੀ ਜਲਦੀ ਜਲਦੀ ਸੇਲ ਕਰਨੀ ਹੈ, ਪੈਸਿਆਂ ਦੀ ਪ੍ਰੋਬਲਮ ਆ, ਤਾਂ ਕਰਕੇ ਇਹ ਗੱਡੀ ਸੇਲ ਕਰ ਰਹੇ ਹਾਂ। ਪੱਚੀ ਹਜ਼ਾਰ ਰੁਪਏ ਗੱਡੀ ਦੀ ਡਿਮਾਂਡ ਆ, ਇੱਕ ਹਜ਼ਾਰ ਰੁਪਏ ਦੀ ਚਾਬੀ ਦੀ ਛੋਟ ਕਰਕੇ ਦੇਵਾਂਗੇ। ਚੌਵੀ ਹਜ਼ਾਰ ਰੁਪਏ ਦੇ ਵਿੱਚ ਗੱਡੀ ਲੈ ਜਾਓ ਬਾਈ ਜੀ ਆ ਕੇ, ਕਾਗਜ਼ ਪੱਤਰਾਂ ਦੀ ਸਾਡੀ ਜ਼ਿੰਮੇਵਾਰੀ ਹੋਊ, ਆਰਸੀ ਗੱਡੀ ਦੀ ਪੇਜ ਵਾਲੀ ਹੈਗੀ ਆ। ਚੈੱਕ ਕਰ ਸਕਦੇ ਹੋ, ਪੰਜਾਬ ਨੰਬਰ ਗੱਡੀ ਭਰਾਵਾਂ ਵਾਸਤੇ ਸਪੈਸ਼ਲ ਲੈ ਕੇ ਆਇਆ, ਕੋਈ ਵੀ ਦਿੱਕਤ ਨਹੀਂ ਗੱਡੀ ਦੇ ਵਿੱਚ। ਫਰੰਟ ਵਾਲਾ ਟਾਇਰ ਦਿਖਾ ਦਿਓ ਵੀਰੇ, ਇੱਕ ਵਾਰ ਦਿਖਾਇਓ ਟਾਇਰ, ਨੇੜੇ ਦੇ ਦਿਖਾ ਦਿਓ। ਫਰੰਟ ਵਾਲਾ ਟਾਇਰ ਦੇਖ ਸਕਦੇ ਹੋ, ਗੱਡੀ ਦੇ ਵਿੱਚ ਕਿਤੇ ਵੀ ਰਸਟਿੰਗ ਨਹੀਂ, ਨਾ ਕਿਤੋਂ ਥੱਲੋਂ ਜਿਹੜੀ ਇਹ ਗੱਡੀ ਦੇ ਵਿੱਚ ਰਸਟਿੰਗ ਹੈ ਜੀ, ਕੋਈ ਵੀ ਪ੍ਰੋਬਲਮ ਨਹੀਂ। ਸਾਰੀ ਚੀਜ਼ਾਂ ਦੀ ਜਿਹੜੀ ਆਪਣੀ ਜ਼ਿੰਮੇਵਾਰੀ ਹੋਊ। ਜਿਹੜਾ ਵੀਰ ਆਪਣੀ ਵੀਡੀਓ ਸ਼ੇਅਰ ਕਰਕੇ ਆਊ, ਆਪਣੇ ਵੱਲੋਂ ਉਹਨੂੰ ਗਿਫਟ ਵੀ ਦਿੱਤਾ ਜਾਊਗਾ ਜੀ। ਸੋ ਜਿਹੜੇ ਵੀ ਵੀਰ ਨੇ ਇਹ ਵਾਲੀ ਗੱਡੀ ਲੈਣੀ ਹੈ, ਮੋਬਾਈਲ ਨੰਬਰ ਇੱਕ ਵਾਰੀ ਫਿਰ ਨੋਟ ਕਰ ਲਓ, ਅਠਾਨਵੇਂ ਸੱਤ ਸੌ ਸਤਾਹਠ ਛਿਹੱਤਰ ਸੱਤ ਸੌ ਬੱਤੀ ਮੇਰਾ ਮੋਬਾਈਲ ਨੰਬਰ ਹੈ ਜੀ। ਗੱਡੀ ਹੈਗੀ ਹੈ ਪਚਾਨਵੇਂ ਮਾਡਲ, ਪਚਾਨਵੇਂ ਮਾਡਲ ਹੈ। ਗੱਡੀ ਦੇ ਦਾਂਗੇ ਕੁੱਲ ਚੌਵੀ ਹਜ਼ਾਰ ਰੁਪਏ ਦੇ ਵਿੱਚ। ਵੀਡੀਓ ਸ਼ੇਅਰ ਕਰਕੇ ਆ ਜਿਓ ਜੀ। ਜਿਹੜੇ ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ, ਵੱਧ ਤੋਂ ਵੱਧ ਲਾਈਕ ਤੇ ਕਮੈਂਟ ਕਰਿਓ ਤੇ ਅੱਜ ਹੀ ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਨੂੰ ਇੱਕ ਵਾਰੀ ਮੈਸੇਜ ਕਰਕੇ ਜ਼ਰੂਰ ਦੱਸਿਓ। ਆਪਣੇ ਕੋਲ ਹੁਣ ਬਹੁਤ ਹੀ ਘੱਟ ਤੋਂ ਘੱਟ ਵਿੱਚ ਗੱਡੀਆਂ ਆ ਰਹੀਆਂ। ਵਿੰਟੋ ਗੱਡੀ ਦੇ ਦਾਂਗੇ ਇੱਕ ਲੱਖ ਪੰਤਾਲੀ ਹਜ਼ਾਰ ਰੁਪਏ, ਦੋ ਹਜ਼ਾਰ ਗਿਆਰਾਂ ਮਾਡਲ ਡੀਜ਼ਲ। ਸਣੀ ਗੱਡੀ ਦੇ ਦਾਂਗੇ ਇੱਕ ਲੱਖ ਪੈਂਹਠ ਹਜ਼ਾਰ ਰੁਪਏ ਦੀ। ਇਹਨਾਂ ਦੋਨੇ ਗੱਡੀਆਂ ਦੀ ਵੀਡੀਓ ਬਹੁਤ ਜਲਦੀ ਆਪਣੇ ਪੇਜ ਤੇ ਆ ਰਹੀਆਂ। ਬਾਕੀ ਤੁਸੀਂ ਕੋਈ ਗੱਡੀ ਦਾ ਕੰਮ ਕਰਵਾਉਣਾ ਚਾਹੁੰਦੇ ਤਾਂ ਵੀ ਆਪਣੇ ਕੋਲ ਆ ਸਕਦੇ ਹੋ ਜੀ।
ਤੇ ਬਾਕੀ ਉਮੀਦ ਹੈ ਸਾਰੇ ਭਰਾ ਠੀਕ ਹੋਣਗੇ। ਆਪਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।